Saakhi Bhai Jaita Ji. ਨਵੰਬਰ 1675, ਮੱਘਰ ਮਹੀਨੇ ਦੀ ਲੂ ਕੰਡੇ ਖੜੇ ਕਰਨ ਵਾਲੀ ਠੰਡ। ਸੂਰਜ ਹੌਲੀ-ਹੌਲੀ ਢਲ ਰਿਹਾ ਹੈ। ਭਾਵੇਂ ਉਹ ਅਗਲੇ ਪਲਾਂ ਨੂੰ ਦੇਖਣ ਲਈ ਰੁਕਣਾ ਚਾਹੁੰਦਾ ਹੈ, ਪਰ ਕੁਦਰਤ ਦੇ ਵਿਧਾਨ ਅਨੁਸਾਰ ਉਹ ਆਪਣੀ ਵੇਗ ਨੂੰ ਨਹੀਂ ਰੋਕ ਸਕਦਾ। ਕੀਰਤਪੁਰ ਸਾਹਿਬ ਦੀ ਜੂਹ ਤੇ ਅੱਜ ਦਿੱਲੀ ਤੋਂ ਵਿਖੜੇ ਪੈਂਡੇ ਤੈਅ ਕਰਦਿਆਂ
ਤਿੰਨ ਸ਼ਰੀਰਾਂ ਨੇ ਇੱਕ ਅਗੰਮੀ ਸੀਸ ਨਾਲ ਦਸਤਕ ਦਿੱਤੀ।
Anandpur sahib ਤੋਂ ਚੱਲੇ ਦੋ ਸਿੱਖਾਂ ਨੇ ਫੁਰਤੀ ਨਾਲ ਉਹਨਾਂ ਨੂੰ ਅੱਗੇ ਪਹੁੰਚ ਕੇ ਸੰਭਾਲਿਆ ਅਤੇ ਘੋੜੇ ਤੇ ਬਿਠਾ ਕੇ ਕੀਰਤਪੁਰ ਸ਼ਹਿਰ ਅੰਦਰ ਲੈ ਆਏ। ਉਹਨਾਂ ਦੇ ਸਰੀਰਾਂ ਤੇ ਕੰਡਿਆਲੀਆਂ ਝਾੜੀਆਂ ਦੇ ਜ਼ਖਮ, ਪਾਟੇ ਬਸਤਰ, ਚਿਹਰੇ ਤੇ ਥਕਾਵਟ ਤੇ ਦਸਤਾਰ ਦੀ ਢਲਕੀ ਹਾਲਤ ਵੇਖ ਸੋਚਿਆ ਕਿਤੇ ਰਸਤੇ ਵਿੱਚ ਮੁਗਲਾਂ ਨਾਲ ਝੜਪ ਤੇ ਨਹੀਂ ਹੋ ਗਈ। ਐਨੇ ਨੂੰ ਹੋਰ ਰਾਹਗੀਰਾਂ ਤੇ ਸਿੱਖਾਂ ਦੀ ਭੀੜ ਇਕੱਠੀ ਹੋ ਗਈ। ਘੋੜੇ ਤੋਂ ਉਤਰਦਿਆਂ ਸਾਰ ਹੀ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਕੰਬਲੀ ਵਿੱਚ ਸੰਭਾਲਿਆ। ਕੀਰਤਪੁਰ ਦੀ ਧਰਤੀ ਨੂੰ ਨਮਸਕਾਰ ਕੀਤੀ ਤੇ ਸ਼ੁਕਰ ਅਦਾ ਕੀਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਸੰਗਤ ਨੇ ਪਾਲਕੀ ਵਿੱਚ ਉੱਚੀ ਥਾਂ ਪੂਰਨ ਸਤਕਾਰ ਸਹਿਤ ਬਿਰਾਜਮਾਨ ਕੀਤਾ। ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਕੇ ਭਾਈ ਜੈਤਾ ਇੱਕ ਰੁੱਖ ਨਾਲ ਢੋਅ ਲਾ ਕੇ ਬੈਠ ਗਏ। ਭਾਈ ਉਦਾ ਤੇ ਨਨੂਆ ਵੀ ਨਾਲ ਹੀ ਨਿਟਾਲ ਹੋ ਕੇ ਬੈਠ ਗਏ। ਭਾਈ ਜੈਤਾ ਸੋਚਾਂ ਵਿੱਚ ਪੈ ਗਏ ਕਿ ਕਿਵੇਂ ਉਸ ਦੇ ਚਾਚਾ ਆਗਿਆ ਰਾਮ ਜੀ ਦੱਸਦੇ ਹੁੰਦੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਬਾਬੇ ਬਕਾਲੇ ਭੋਰੇ ਵਿੱਚ ਸਨ, ਉਦੋਂ ਤੋਂ ਹੀ ਉਹਨਾਂ ਦੇ ਪਿਤਾ ਸਦਾਨੰਦ ਜੀ ਗੁਰੂ ਸਾਹਿਬ ਦੀ ਸੇਵਾ ਵਿੱਚ ਰਬਾਬੀ ਰਹੇ। ਇਸੇ ਸੇਵਾ ਕਰਕੇ ਹੀ ਗੁਰੂ ਸਾਹਿਬ ਨੇ ਉਹਨਾਂ ਦਾ ਰਿਸ਼ਤਾ ਮਾਤਾ ਲਾਜਵੰਤੀ ਨਾਲ ਕਰਵਾਇਆ। 2-2.5 ਸਾਲਾਂ ਬਾਅਦ ਸਦਾਨੰਦ ਤੇ ਲਾਜਵੰਤੀ ਦੇ ਘਰ ਇੱਕ ਬਾਲਕ ਨੇ ਜਨਮ ਲਿਆ, ਜਿਸ ਦਾ ਨਾਮ ਗੁਰੂ ਸਾਹਿਬ ਨੇ ਜੈਤਾ ਰੱਖਿਆ। ਇਸ ਦੰਪਤੀ ਨੇ ਗੁਰੂ ਘਰ ਦੀ ਅਥਾਹ ਸੇਵਾ ਕੀਤੀ। ਸਦਾਨੰਦ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਰਬਾਬ ਵਜਾਉਣ ਦੀ ਸੇਵਾ ਕਰਦੇ ਤੇ ਲਾਜਵੰਤੀ ਗੁਰੂ ਸਾਹਿਬ ਦੇ ਮਹਿਲਾਂ ਨਾਲ ਪ੍ਰੇਮ ਭਾਵਨਾ ਨਾਲ ਕੰਮ ਕਰਵਾਉਂਦੀ, ਜਿਸ ਕਰਕੇ ਉਸ ਦਾ ਨਾਮ ਹੀ ਪ੍ਰੇਮੋ ਪੈ ਗਿਆ। ਜਦੋਂ ਦਿਨ ਢਲਣ ਵਾਲਾ ਹੋਣਾ ਤਾਂ ਗੁਰੂ ਸਾਹਿਬ ਨੇ ਪੁੱਛਣਾ, ਭਾਈ ਜੈਤਾ ਕਿੱਥੇ ਹੈ? ਸ਼ਾਮ ਹੋ ਰਹੀ ਹੈ, ਆਸੇ-ਪਾਸੇ ਬਹੁਤ ਜੰਗਲੀ ਜਾਨਵਰ ਨੇ, ਉਸ ਨੂੰ ਵੇਲੇ ਕੁਵੇਲੇ ਇਕੱਲਿਆਂ ਬਾਹਰ ਨਾ ਜਾਣ ਦਿਆ ਕਰੋ।
ਐਨੀ ਅਪਣੱਤ ਵੇਖ ਸਦਾਨੰਦ ਗਦਗਦ ਹੋ ਜਾਂਦਾ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਦਾਨੰਦ ਦੇ ਘਰ ਦੁਬਾਰਾ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਗੁਰੂ ਸਾਹਿਬ ਜੀ ਨੇ ਸੰਗਤਾ ਰੱਖਿਆ। ਸਮਾਂ ਆਪਣੀ ਰਫ਼ਤਾਰ ਫੜਦਾ ਗਿਆ। ਕਿਵੇਂ ਖੁੱਲ੍ਹੇ ਵਾਤਾਵਰਣ ਵਿੱਚ ਕੁਸ਼ਤੀ ਦਾ ਅਭਿਆਸ ਕਰਦਾ ਜੈਤਾ ਖੁੱਲ੍ਹੇ ਹੱਡਾਂ ਪੈਰਾਂ ਵਾਲਾ ਜਵਾਨ ਹੋ ਗਿਆ। ਜਦੋਂ ਤਲਵਾਰ ਚਲਾਉਣ ਦਾ ਅਭਿਆਸ ਕਰਦਾ ਤਾਂ ਦੇਖਣ ਵਾਲੇ ਅਸ਼-ਅਸ਼ ਕਰ ਉੱਠਦੇ। ਇਹ ਨੌਜਵਾਨ ਹਮੇਸ਼ਾ ਬਾਲ ਗੋਬਿੰਦ ਰਾਏ ਦੇ ਕੋਲ ਇੱਕ ਤਾਇਨਾਤ ਸਿਪਾਹੀ ਵਾਂਗ ਉਹਨਾਂ ਦੇ ਆਲੇ ਦੁਆਲੇ ਰਹਿੰਦਾ ਅਤੇ ਇੱਕ ਚਿੜੀ ਵੀ ਉਹਨਾਂ ਲਾਗੇ ਫੜਕਣ ਨਾ ਦਿੰਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਵਾਨ ਸਜਾਉਂਦੇ ਤਾਂ ਉਹ ਬਾਹਰ ਪਹਿਰਾ ਵੀ ਦਿੰਦਾ। ਪਰ ਇਸ ਅਨੰਦਪੁਰੀ ਨੂੰ ਉਸ ਦਿਨ ਸ਼ਾਇਦ ਕਿਸੇ ਦੀ ਨਜ਼ਰ ਲੱਗ ਗਈ, ਜਦੋਂ ਕਸ਼ਮੀਰੀ ਪੰਡਤਾਂ ਦੀ ਫਰਿਆਦ ਤੇ ਮੁਗਲੀਆ ਸਲਤਨਤ ਵੱਲੋਂ ਗਰੀਬਾਂ ਦੀ ਹੋ ਰਹੀ ਰੋਜ਼ਾਨਾ ਦੀ ਦੁਰਦਸ਼ਾ ਤੇ ਲੁੱਟੀ ਜਾ ਰਹੀ ਪੱਤ ਨੂੰ ਢੱਕਣ ਲਈ ਚਾਦਰ ਬਣ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਦਿੱਲੀ ਜਾਣ ਦਾ ਫੈਸਲਾ ਕਰ ਲਿਆ। ਗੁਰੂ ਸਾਹਿਬ ਜੀ Anandpur sahib ਤੋਂ ਕੁਝ ਸਿੱਖਾਂ ਨਾਲ ਦਿੱਲੀ ਵੱਲ ਨੂੰ ਤੁਰੇ।
ਪਰ ਆਗਰੇ ਤੋਂ ਹੀ ਗੁਰੂ ਸਾਹਿਬ ਨੂੰ ਸਿੱਖਾਂ ਸਮੇਤ ਗ੍ਰਿਫਤਾਰ ਕਰਕੇ
ਉੱਥੋਂ ਦਿੱਲੀ ਲਿਜਾਇਆ ਗਿਆ। ਦਿੱਲੀ ਦਾ ਕੋਤਵਾਲ ਅਬਦੁੱਲਾ ਗੁਰੂ ਸਾਹਿਬ ਨਾਲ ਹਮਦਰਦੀ ਰੱਖਦਾ ਸੀ, ਜਿਸ ਕਰਕੇ ਆਪਣੀ ਸੇਵਾ ਦਾ ਹਿੱਸਾ ਪਾਉਂਦੇ ਹੋਏ ਭਾਈ ਜੈਤਾ ਤੇ ਹੋਰ ਦੋ ਸਿੱਖਾਂ ਨੂੰ ਗੁਰੂ ਜੀ ਦੇ ਕਹਿਣ ਤੇ ਕੈਦ ਵਿੱਚੋਂ ਰਿਹਾ ਕਰਵਾ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਭਾਈ ਜੈਤਾ, ਮੁਗਲੀਆ ਸਲਤਨਤ ਦੀ ਨੀਅਤ ਸਾਫ਼ ਨਹੀਂ। ਤੁਸੀਂ ਇਹ ਬਾਣੀ ਦੇ ਸ਼ਲੋਕ Anandpur sahib ਲੈ ਜਾਓ ਅਤੇ ਬਾਲ ਗੋਬਿੰਦ ਰਾਏ ਨੂੰ ਕਹਿ ਦੇਣਾ ਕਿ ਹੁਣ ਉਹ ਗੁਰੂ ਨਾਨਕ ਦੀ ਦਸਵੀਂ ਜੋਤ ਵਜੋਂ ਗੁਰੂ ਦੀ ਉਪਾਧੀ ਸੰਭਾਲਣ ਤੇ ਤੁਸੀਂ ਇਹ ਸੁਨੇਹਾ ਪਹੁੰਚਾ ਕੇ ਜਲਦੀ ਵਾਪਸ ਦਿੱਲੀ ਪਰਤ ਆਉਣਾ। ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਸਾਹਿਬ ਲਈ ਇੱਕ ਵਿਸ਼ੇਸ਼ ਪਿੰਜਰਾ ਬਣਵਾਇਆ, ਜਿਸ ਦੇ ਅੰਦਰ ਤਿੱਖੀਆਂ ਲੋਹੇ ਦੀਆਂ ਨੋਕਾਂ ਸਨ, ਜੋ ਬੈਠਣ ਅਤੇ ਖਲੋਣ ਤੇ ਵੀ ਦਰਦ ਦਿੰਦੀਆਂ ਸਨ। ਔਰੰਗਜ਼ੇਬ ਨੇ ਗੁਰੂ ਸਾਹਿਬ ਦੇ ਸਿਦਕ ਨੂੰ ਦੇਖਣ ਲਈ ਪਹਿਲਾਂ ਉਹਨਾਂ ਦੇ ਨਾਲ ਆਏ ਸਿੱਖਾਂ ਨੂੰ ਪਰਖਣ ਦਾ ਮਨ ਬਣਾਇਆ। ਉਸ ਦਾ ਵਿਚਾਰ ਇਹ ਸੀ ਕਿ ਇਸ ਤਰ੍ਹਾਂ ਆਪਣੇ ਮੁਰੀਦਾਂ ਨੂੰ ਆਪਣੀ ਅੱਖੀਂ ਦਰਦ ਵਿੱਚ ਕੁਰਲਾਉਂਦੇ ਵੇਖ ਕੇ ਗੁਰੂ ਦਾ ਦਿਲ ਡੋਲ ਜਾਏਗਾ ਅਤੇ ਉਹ ਇਸਲਾਮ ਬਿਨਾਂ ਕਿਸੇ ਮੁਸ਼ਕਿਲ ਦੇ ਕਬੂਲ ਕਰ ਲੈਣਗੇ। ਆਪਣੀਆਂ ਇਨ੍ਹਾਂ ਸੋਚਾਂ ਦੇ ਅਧੀਨ ਹੋ ਕੇ ਔਰੰਗਜ਼ੇਬ ਨੇ ਪਿੰਜਰੇ ਸਮੇਤ ਗੁਰੂ ਸਾਹਿਬ ਨੂੰ ਚਾਂਦਨੀ ਚੌਕ ਦਿੱਲੀ ਵਿੱਚ ਕੋਤਵਾਲੀ ਤੋਂ ਬਾਹਰ ਲਿਆਂਦਾ ਤੇ ਉਹਨਾਂ ਦੇ ਸਾਹਮਣੇ ਹੀ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਦੋ ਫਾੜ ਕੀਤਾ ਗਿਆ।
ਤੇ ਹੋਰਨਾਂ ਦਿਨਾਂ ਵਿੱਚ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾਇਆ ਗਿਆ ਅਤੇ ਭਾਈ ਸਤੀ ਦਾਸ ਜੀ ਨੂੰ ਜਿਉਂਦੇ ਜੀ ਹੀ ਰੂੰ ਵਿੱਚ ਲਪੇਟ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਤਿੰਨਾਂ ਸਿੱਖਾਂ ਦੀ ਲਾਸਾਨੀ ਸ਼ਹਾਦਤ ਮਗਰੋਂ ਇਸ਼ਾਰਾ ਮਿਲਣ ਉੱਤੇ ਗੁਰੂ ਜੀ ਦੇ ਪਿੰਜਰੇ ਨੂੰ ਖੋਲ੍ਹ ਦਿੱਤਾ ਗਿਆ। ਗੁਰੂ ਜੀ ਨੇ ਖੂਹ ਤੇ ਇਸ਼ਨਾਨ ਕੀਤਾ ਤੇ ਫੇਰ ਥੜੇ ਤੇ ਆ ਕੇ ਸ਼ਾਂਤ ਚਿੱਤ ਬੈਠ ਗਏ। ਸੂਰਜ ਡੁੱਬਣ ਵਾਲਾ ਹੈ, ਕਾਜ਼ੀ ਤਿਲਮਿਲਾ ਰਿਹਾ ਹੈ ਤੇ ਹੰਕਾਰਿਆ ਹੋਇਆ ਜਲਾਦ ਆਪਣੀ ਤਲਵਾਰ ਦੀ ਧਾਰ ਤਿੱਖੀ ਕਰ ਰਿਹਾ ਹੈ। ਲੋਕਾਂ ਦਾ ਇਕੱਠ ਵਧ ਰਿਹਾ ਹੈ। ਕੋਈ ਹੈਰਾਨ ਹੈ ਤੇ ਕਿਸੇ ਦੇ ਚਿਹਰੇ ਤੇ ਨਮੋਸ਼ੀ ਹੈ। ਕੋਈ ਅੰਦਰ ਹੀ ਅੰਦਰ ਰੱਬ ਨੂੰ ਉਲਾਮੇ ਦੇ ਰਿਹਾ ਹੈ ਤੇ ਕਿਸੇ ਦੇ ਬੁੱਲ ਪਰਮਾਤਮਾ ਅੱਗੇ ਅਰਦਾਸਾਂ ਕਰਨ ਤੋਂ ਨਹੀਂ ਰੁਕਦੇ। ਐਨੇ ਨੂੰ ਭੀੜ ਵਿੱਚੋਂ ਕਿਸੇ ਨੇ ਚੀਕ ਮਾਰੀ ਤੇ ਇੱਕੋ ਦਮ ਹਾਹਾਕਾਰ ਮਚ ਗਈ। ਦੂਰ ਖੜੇ ਜੈਤੇ ਦੀ ਅੱਖ ਵਿੱਚ ਰੇਤਾ ਪੈ ਗਿਆ ਅਤੇ ਉਸਨੇ ਆਪਣੀ ਅੱਖ ਪੂੰਝੀ ਤਾਂ ਦੇਖਿਆ ਲੋਕ ਇੱਕ ਦੂਜੇ ਵਿੱਚ ਵੱਜਦੇ, ਡਿੱਗਦੇ, ਢਹਿੰਦੇ ਨੱਠ ਰਹੇ ਸਨ। ਭਾਈ ਜੈਤੇ ਤੇ ਭਾਈ ਗੁਰਬਖਸ਼ ਨੇ ਆਪਣੇ ਚਿਹਰੇ ਆਪਣੀਆਂ ਬਾਹਾਂ ਵਿੱਚ ਲੁਕੋ ਲਏ, ਕਿਉਂਕਿ ਉਹਨਾਂ ਦੀਆਂ ਅੱਖਾਂ ਨੇ ਜੋ ਦੇਖਿਆ ਉਹ ਮੰਜ਼ਰ ਇੱਕ ਇਨਸਾਨੀ ਸੋਚ ਤੋਂ ਬਹੁਤ ਦੂਰ ਸੀ। ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਵੱਖ ਹੋ ਚੁੱਕਾ ਸੀ। ਲੋਕ ਹਾਲੇ ਇਹ ਹਸ਼ਰ ਸਮਝਣ ਦੀ ਕੋਸ਼ਿਸ਼ ਹੀ ਕਰ ਰਹੇ ਸਨ ਕਿ ਇੱਕ ਸ਼ਾਹੀ ਐਲਾਨ ਹੋਰ ਹੋਇਆ।
ਜੇਕਰ ਕੋਈ ਵੀ ਸਿੱਖਾਂ ਦੇ ਇਸ ਪੀੜ ਦਾ ਸੀਸ ਜਾਂ ਧੜ ਚੁੱਕਣ ਦੀ ਹਿੰਮਤ ਕਰੇਗਾ ਤਾਂ ਉਹਦਾ ਵੀ ਸਿਰ ਕਲਮ ਕਰ ਦਿੱਤਾ ਜਾਏਗਾ।
ਇਹ ਸੁਣ ਕੇ ਰਹਿੰਦੀ ਭੀੜ ਵੀ ਭੱਜ ਗਈ ਅਤੇ ਚਾਂਦਨੀ ਚੌਂਕ ਇੱਕੋ ਦਮ ਸੁੰਨਾ ਹੋ ਗਿਆ। ਹਨੇਰਾ ਹਰ ਪਲ ਵਧ ਰਿਹਾ ਹੈ। ਕੁਝ ਸਿਰ ਇਸ ਚਿੰਤਾ ਵਿੱਚ ਜੁੜੇ ਨੇ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਧੜ ਅਤੇ ਸੀਸ ਨੂੰ ਬੇਅਦਬੀ ਤੋਂ ਬਚਾਇਆ ਜਾਵੇ। ਕੋਈ ਹੱਲ ਨਾ ਨਿਕਲਦਾ ਵੇਖ ਭਾਈ ਆਗਿਆ, ਨਨੂਆ, ਉਦਾ, ਗੁਰਬਖਸ਼ ਤੇ ਭਾਈ ਜੈਤੇ ਨੇ ਹੋਰ ਸਿੱਖਾਂ ਸਮੇਤ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਜਾ ਕੇ ਵਿਚਾਰ ਕਰਨ ਦਾ ਫੈਸਲਾ ਕੀਤਾ।
ਧਰਮਸ਼ਾਲਾ ਵਿੱਚ ਭਾਈ ਜੈਤੇ ਦੇ ਪਿਤਾ ਸਦਾਨੰਦ ਨੇ ਆਪਣੇ ਭਰਾਤਾ ਆਗਿਆ ਰਾਮ ਨੂੰ ਇੱਕ ਪਾਸੇ ਕਰਕੇ ਕਿਹਾ,
ਕਿਉਂ ਨਾ ਆਪਾਂ ਗੁਰੂ ਸਾਹਿਬ ਦੀ ਦੇਹ ਨਾਲ ਦੇਹ ਵਟਾ ਦਈਏ?
ਇਹ ਸੁਣ ਕੇ ਆਗਿਆ ਰਾਮ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਸਨੇ ਪੁੱਛਿਆ, ਆਪਾਂ ਦੇਹ ਦਾ ਪ੍ਰਬੰਧ ਕਿੱਥੋਂ ਕਰਾਂਗੇ? ਤਾਂ ਸਦਾਨੰਦ ਦਲੀਲ ਦਿੰਦਾ ਕਹਿੰਦਾ, ਮੈਂ ਹੁਣ ਬਜ਼ੁਰਗ ਹੋ ਗਿਆ ਤੇ ਜੇ ਮੈਨੂੰ ਹੀ ਮਾਰ ਦਿੱਤਾ ਜਾਵੇ ਤੇ ਮੈਂ ਗੁਰੂ ਸਾਹਿਬ ਦੇ ਸਤਕਾਰ ਵਿੱਚ ਆਪਣੇ ਸਰੀਰ ਨੂੰ ਕੁਰਬਾਨ ਕਰਨ ਲਈ ਇੱਕ ਪਲ ਲਈ ਵੀ ਝਿਜਕਾਂਗਾ ਨਹੀਂ। ਬਹੁਤ ਸੋਚ ਵਿਚਾਰ ਤੋਂ ਬਾਅਦ ਹੋਏ ਫੈਸਲੇ ਅਨੁਸਾਰ ਭਾਈ ਸਦਾਨੰਦ ਨੇ ਗੁਰੂ ਸਾਹਿਬ ਦੇ ਸਤਕਾਰ ਵਿੱਚ ਆਪਣੀ ਕੁਰਬਾਨੀ ਦੇ ਦਿੱਤੀ। ਹਾਲੇ ਸਾਰੇ ਭਾਈ ਸਦਾਨੰਦ ਜੀ ਦੇ ਸਰੀਰ ਨੂੰ ਚੁੱਕ ਕੇ ਬਾਹਰ ਹੀ ਨਿਕਲੇ ਸਨ ਕਿ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਰੂੰ ਦੇ ਭਰੇ ਗੱਡੇ ਲੈ ਕੇ ਚਾਂਦਨੀ ਚੌਂਕ ਵੱਲ ਹੀ ਜਾ ਰਹੇ ਸਨ। ਤਾਂ ਇਹਨਾਂ ਨੇ ਸਾਰੀ ਘਟਨਾ ਉਹਨਾਂ ਨੂੰ ਦੱਸੀ। ਤਾਂ ਲੱਖੀ ਸ਼ਾਹ ਵਣਜਾਰਾ ਨੇ ਕਿਹਾ, ਮੈਨੂੰ ਕੋਈ ਨਹੀਂ ਰੋਕੇਗਾ, ਮੈਂ ਵਪਾਰ ਲਈ ਆਉਂਦਾ ਜਾਂਦਾ ਰਹਿਣਾ ਤੇ ਸਰਕਾਰੀ ਦਰਬਾਰੇ ਵੀ ਗੇੜਾ ਲੱਗਦਾ ਰਹਿੰਦਾ ਹੈ, ਜਿਸ ਕਰਕੇ ਮੈਨੂੰ ਸਾਰੇ ਜਾਣਦੇ ਨੇ। ਤੁਹਾਡੇ ਤੇ ਕਿਸੇ ਨੂੰ ਵੀ ਰਸਤੇ ਵਿੱਚ ਸ਼ੱਕ ਹੋ ਸਕਦਾ ਹੈ ਕਿ ਸਿੱਖ ਚਾਂਦਨੀ ਚੌਂਕ ਵਿੱਚ ਚਾਦਰ ਵਿੱਚ ਲੁਕੋ ਕੇ ਪਤਾ ਨਹੀਂ ਕੀ ਲੈ ਕੇ ਚੱਲੇ ਨੇ। ਤੁਸੀਂ ਇਵੇਂ ਕਰੋ ਕਿ ਇਹ ਸਿਰ ਤੇ ਧੜ ਗੱਡੇ ਵਿੱਚ ਰੱਖ ਦਿਓ ਤੇ ਨਾਲ ਬੈਠ ਕੇ ਚੱਲੋ। ਇਸ ਤਰ੍ਹਾਂ ਵੇਖਣ ਵਾਲਿਆਂ ਨੂੰ ਲੱਗੇਗਾ ਕਿ ਰੂੰ ਦੇ ਭਰੇ ਗੱਡੇ ਲੈ ਕੇ ਕਿਤੇ ਵੇਚਣ ਜਾ ਰਹੇ ਨੇ। ਇਸ ਸਿਆਣਪ ਭਰੇ ਫੈਸਲੇ ਤੇ ਸਾਰਿਆਂ ਨੇ ਸਹਿਮਤੀ ਜਤਾਈ ਤੇ ਸਾਰੇ ਚਾਂਦਨੀ ਚੌਂਕ ਵੱਲ ਨੂੰ ਚੱਲ ਪਏ।
ਦਿੱਲੀ ਵਿੱਚ ਆਏ ਧੂੜ ਦੇ ਗੁਬਾਰ ਚੋਂ ਲੰਘ ਰਹੇ ਢੇਰ ਸਾਰੇ ਗੱਡਿਆਂ ਵਿੱਚੋਂ ਲੱਖੀ ਸ਼ਾਹ ਵਣਜਾਰਾ ਨੇ ਇੱਕ ਗੱਡਾ ਚੌਂਕ ਤੋਂ ਕੁਝ ਦੂਰੀ ਤੇ ਹੀ ਠੱਲ ਦਿੱਤਾ ਤੇ ਕੋਲ ਹੀ ਪਹਿਰਾ ਦੇਣ ਲੱਗੇ।
ਫਿਰ ਭਾਈ ਜੈਤਾ ਤੇ ਆਗਿਆ ਰਾਮ ਨੇ ਸਦਾਨੰਦ ਜੀ ਦੇ ਧੜ ਤੇ ਸਿਰ ਨੂੰ ਚਾਦਰ ਵਿੱਚ ਲਪੇਟ ਲਿਆ ਤੇ ਜਲਦੀ ਨਾਲ ਚੌਂਕ ਵੱਲ ਵਧਣ ਲੱਗੇ। ਨਾਲ ਦੀਆਂ ਕੰਧਾਂ ਦਾ ਆਸਰਾ ਲੈਂਦੇ ਲੁਕਦੇ ਲੁਕਾਉਂਦੇ ਇਹ ਗੁਰੂ ਜੀ ਦੀ ਸ਼ਹੀਦੀ ਦੇਹ ਦੇ ਨੇੜੇ ਪਹੁੰਚ ਗਏ। ਚੀਤੇ ਦੀ ਫੁਰਤੀ ਤੇ ਲੂੰਬੜੀ ਦੀ ਹੁਸ਼ਿਆਰੀ ਨਾਲ ਗੁਰੂ ਸਾਹਿਬ ਦੇ ਸੀਸ ਤੇ ਧੜ ਆਪਣੇ ਪਿਤਾ ਸਦਾਨੰਦ ਦੀ ਦੇਹ ਨਾਲ ਵਟਾ ਕੇ ਫੇਰ ਕੰਧ ਦੀ ਓਟ ਵਿੱਚ ਆਣ ਬੈਠੇ। ਆਸਾ ਪਾਸਾ ਵੇਖਿਆ ਕਿ ਕਿਤੇ ਕਿਸੇ ਨੂੰ ਕੋਈ ਭਿਣਕ ਤਾਂ ਨਹੀਂ ਲੱਗੀ।
ਇਹਨਾਂ ਨੇ ਮੌਕੇ ਨੂੰ ਦੇਖਦਿਆਂ ਗੁਰੂ ਸਾਹਿਬ ਦੇ ਧੜ ਤੇ ਸੀਸ ਨੂੰ ਰੂੰ ਨਾਲ ਭਰੇ ਗੱਡੇ ਵਿੱਚ ਲੁਕੋ ਕੇ ਵਾਹੋਦਾਹੀ ਧਰਮਸ਼ਾਲਾ ਵੱਲ ਰੁਖ ਕਰ ਲਿਆ। ਧਰਮਸ਼ਾਲਾ ਪਹੁੰਚਦਿਆਂ ਹੀ ਆਗਿਆ ਰਾਮ ਨੇ ਕਿਹਾ ਕਿ ਜੈਤਾ ਅਨੰਦਪੁਰ ਦੇ ਰਾਹ ਦਾ ਭੇਤੀ ਹੈ, ਇਸ ਲਈ ਗੁਰੂ ਸਾਹਿਬ ਦਾ ਸੀਸ ਲੈ ਕੇ ਜੈਤਾ Anandpur sahib ਜਾਵੇਗਾ ਤੇ ਧੜ ਦਾ ਸੰਸਕਾਰ ਇੱਥੇ ਹੀ ਹੋਵੇਗਾ। ਇਹ ਸੁਣ ਕੇ ਸਭ ਨੇ ਹਾਮੀ ਭਰੀ ਤੇ ਲੱਖੀ ਸ਼ਾਹ ਨੇ ਆਗਿਆ ਰਾਮ ਜੀ ਦੀ ਰਮਜ਼ ਸਮਝ ਕੇ ਸ਼ੁਕਰ ਵਿੱਚ ਸਿਰ ਝੁਕਾ ਦਿੱਤਾ। ਉਸ ਸਮੇਂ ਦੇ ਹਾਲਾਤ ਨੂੰ ਦੇਖਦਿਆਂ ਭਾਈ ਜੈਤਾ ਜੀ ਨੇ ਵਿਉਂਤ ਬਣਾਉਂਦਿਆਂ ਆਖਿਆ,
ਗੁਰੂ ਜੀ ਦਾ ਸੀਸ ਲੈ ਕੇ ਪਹਿਲਾਂ ਮੈਂ ਦਿੱਲੀ ਤੋਂ ਉਲਟ ਦਿਸ਼ਾ ਵੱਲ ਜਾਵਾਂਗਾ।
ਇਸ ਤਰ੍ਹਾਂ ਜੇਕਰ ਸਿਪਾਹੀਆਂ ਨੂੰ ਸ਼ੱਕ ਵੀ ਹੋ ਗਿਆ ਤਾਂ ਉਹਨਾਂ ਨੂੰ ਚਕਮਾ ਦਿੱਤਾ ਜਾਵੇ ਤੇ ਉਹ ਪੰਜਾਬ ਵੱਲ ਹੀ ਸਭ ਤੋਂ ਪਹਿਲਾਂ ਰੁਖ ਕਰਨ। ਅਜੇ ਰਾਤ ਅੱਧੀ ਬਾਕੀ ਹੈ, ਜਦੋਂ ਮੈਨੂੰ ਤੁਰਿਆ ਘੰਟਾ ਕੁ ਹੋ ਜਾਵੇਗਾ ਤਾਂ ਹੀ ਤੁਸੀਂ ਧੜ ਦਾ ਸੰਸਕਾਰ ਕਰਨਾ। ਤਦ ਤੱਕ ਮੈਂ 8-10 ਕੋਹ ਦੂਰ ਨਿਕਲ ਜਾਵਾਂਗਾ। ਭਾਈ ਜੈਤੇ ਨੇ ਹਾਜ਼ਰ ਸਿੱਖਾਂ ਤੋਂ ਤੁਰਨ ਲਈ ਆਗਿਆ ਮੰਗੀ। ਚਾਚਾ ਆਗਿਆ ਰਾਮ ਨੇ ਲੰਮੇ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਦੇਖਦਿਆਂ ਭਾਈ ਨਨੂਆ ਤੇ ਭਾਈ ਊਦਾ ਜੀ ਨੂੰ ਨਾਲ ਲੈ ਕੇ ਜਾਣ ਦੀ ਤਜਵੀਜ਼ ਦਿੱਤੀ ਤੇ ਕਿਹਾ, ਤੁਸੀਂ ਇੱਕ ਦੂਜੇ ਨਾਲੋਂ ਕੁਝ ਫਰਕ ਤੇ ਨਿਕਲਣਾ ਤੇ ਮੈਂ ਵੀ ਜਦੋਂ ਇੱਥੇ ਸਭ ਠੀਕ ਹੋ ਗਿਆ ਤੁਹਾਡੇ ਪਿੱਛੇ ਹੀ ਅਨੰਦਪੁਰ ਆਵਾਂਗਾ। ਹਨੇਰੇ ਵਿੱਚ ਤਿੰਨ ਘੋੜਸਵਾਰ ਬਾਗਪਤ ਯੂਪੀ ਵੱਲ ਨੂੰ ਵਧ ਰਹੇ ਨੇ। ਭਾਈ ਨਨੂਆ ਅੱਗੇ ਅੱਗੇ ਇਤਨੇ ਚੁਕੰਨੇ ਹਨ ਜੋ ਹਵਾ ਨਾਲ ਪੱਤੇ ਹਿੱਲਣ ਦੀ ਖੜਾਕ ਸੁਣ ਕੇ ਵੀ ਬਰਛੀ ਦੀ ਪਕੜ ਨੂੰ ਹੋਰ ਮਜ਼ਬੂਤ ਕਰ ਲੈਂਦੇ। ਅਣਜਾਣ ਰਸਤਾ, ਬਿਖੜਾ ਪੈਂਡਾ, ਕੰਡਿਆਲੀਆਂ ਝਾੜੀਆਂ ਅਤੇ ਸੁੰਨੇ ਮਾਰਗ ਵਿੱਚ ਲੰਘਦੇ ਹੋਏ ਤਿੰਨੇ ਘੋੜਸਵਾਰ ਜਮਨਾ ਨਦੀ ਦੇ ਕੰਢੇ ਜਗਤਪੁਰ ਪਹੁੰਚੇ। ਸਾਨੂੰ ਜਲਦੀ ਤੋਂ ਜਲਦੀ ਨਦੀ ਪਾਰ ਕਰਨੀ ਹੋਵੇਗੀ। ਕੁਦਰਤ ਦੇ ਨਿਯਮਾਂ ਦਾ ਕੋਈ ਪਤਾ ਨਹੀਂ। ਜਿਸ ਤੇਜ਼ੀ ਨਾਲ ਬਿਜਲੀ ਗਰਜ ਰਹੀ ਹੈ, ਨਦੀ ਦਾ ਵਹਾਅ ਹੋਰ ਤੇਜ਼ ਹੋ ਸਕਦਾ ਹੈ। ਭਾਈ ਨਨੂਆ ਆਪਣੀ ਚਿੰਤਾ ਬਿਆਨ ਕਰਦਿਆਂ ਬੋਲਿਆ। ਤਿੰਨਾਂ ਗੁਰੂ ਕੇ ਸਿੱਖਾਂ ਨੇ ਆਪਣੇ ਘੋੜੇ ਨਦੀ ਵਿੱਚ ਠੱਲ ਦਿੱਤੇ ਤੇ ਨਦੀ ਪਾਰ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਉਧਰ ਦਿੱਲੀ ਵਿੱਚ ਕਲਿਆਣੇ ਦੀ ਧਰਮਸ਼ਾਲਾ, ਜੋ ਕਿ ਲੱਖੀ ਸ਼ਾਹ ਵਣਜਾਰਾ ਦੀ ਹਵੇਲੀ ਦਾ ਹੀ ਇੱਕ ਹਿੱਸਾ ਸੀ, ਉਸ ਵਿੱਚੋਂ ਅੱਗ ਦੇ ਭਾਂਬੜ ਨਿਕਲਣ ਲੱਗ ਪਏ, ਜਿਸ ਤੋਂ ਇਹ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਨੇ ਕਰ ਦਿੱਤਾ ਹੈ।
ਸ਼ੱਕ ਦੀਆਂ ਨਜ਼ਰਾਂ ਤੋਂ ਬਚਣ ਲਈ ਲੱਖੀ ਸ਼ਾਹ ਵਣਜਾਰਾ ਨੇ ਆਪਣੇ ਘਰ ਨੂੰ ਵੀ ਅੱਗ ਲਗਾ ਦਿੱਤੀ, ਜਿਸ ਦਾ ਧੂੰਆਂ ਦੂਰ ਦੂਰ ਤੱਕ ਦਿਸ ਰਿਹਾ ਸੀ। ਇਹ ਦ੍ਰਿਸ਼ ਦੇਖਣ ਸਾਰ ਹੀ ਤਿੰਨਾਂ ਸਿੱਖਾਂ ਨੇ ਆਪਣੇ ਘੋੜਿਆਂ ਨੂੰ ਅੱਡੀ ਲਾਈ ਤੇ ਚੀਤੇ ਦੀ ਚਾਲ ਚੱਲਣ ਲੱਗੇ। ਪਿੰਡੋਂ ਬਾਹਰ ਹੁੰਦੇ ਹੋਏ ਇਹ ਜਥਾ ਖਜੂਰੀ ਪਹੁੰਚਿਆ। ਕੁੱਤਿਆਂ ਦੇ ਭੌਂਕਣ ਤੇ ਮੱਝਾਂ ਦੇ ਰਿੰਗਣ ਦੀ ਆਵਾਜ਼ ਤੇ ਕਿਸੇ ਬੇਸਬਰੇ ਕੁੱਕੜ ਦੀ ਬਾਂਗ ਨੇ ਇਹਨਾਂ ਨੂੰ ਚੁਕੰਨੇ ਕਰ ਦਿੱਤਾ ਕਿ ਦਿਨ ਚੜ੍ਹਨ ਵਾਲਾ ਹੈ। ਅੱਗੇ ਇਹਨਾਂ ਨੂੰ ਇੱਕ ਵੱਡਾ ਨਗਰ ਦਿਸਿਆ। ਦੂਰੋਂ ਦੇਖਣ ਨਾਲ ਉਹਨਾਂ ਨੂੰ ਕਿਸੇ ਫਕੀਰ ਦੀ ਜਗ੍ਹਾ ਤੇ ਫੜਫੜਾਉਂਦਾ ਦੀਵਾ ਨਜ਼ਰੀ ਪਿਆ ਤੇ ਉਹਨਾਂ ਨੇ ਇਸੇ ਥਾਂ ਤੇ ਰੁਕਣ ਦਾ ਮਨ ਬਣਾ ਲਿਆ। ਭਾਈ ਨਨੂਆ ਦਰਗਾਹ ਤੇ ਪਹਿਲਾਂ ਪਹੁੰਚ ਗਿਆ ਤਾਂ ਕਿ ਜੇ ਕੋਈ ਖਤਰਾ ਹੋਵੇ ਤਾਂ ਪਹਿਲਾਂ ਸੁਚੇਤ ਕਰ ਦਿੱਤਾ ਜਾਵੇ। ਹਾਂ ਭਾਈ, ਇਸ ਵੇਲੇ ਇੱਥੇ ਕਿਵੇਂ? ਲੱਗਦਾ ਏ ਦੂਰੋਂ ਆਏ ਮੁਸਾਫਰ ਹੋ। ਅੱਧ ਲੇਟੇ ਰਜਾਈ ਦਾ ਨਿੱਘ ਲੈ ਰਹੇ ਫਕੀਰ ਨੇ ਪੁੱਛਿਆ, ਜਿਸ ਦਾ ਜਵਾਬ ਭਾਈ ਨਨੂਏ ਨੇ ਦਿੱਤਾ, ਹਾਂਜੀ ਸਾਈਂ ਜੀ, ਤੁਸੀਂ ਠੀਕ ਪਹਿਚਾਣਿਆ। ਬੇਨਤੀ ਸੀ, ਅਸੀਂ ਰਹਿੰਦੀ ਰਾਤ ਲਈ ਆਰਾਮ ਤੇ ਬਸੇਰੇ ਲਈ ਥਾਂ ਲੱਭ ਰਹੇ ਸੀ। ਸੂਫੀ ਫਕੀਰ ਹਜ਼ਰਤ ਸ਼ੇਖ ਵਹਾਉਦੀਨ ਨੇ ਇਹ ਸੁਣ ਕੇ ਕਿਹਾ, ਇਹ ਤਾਂ ਖੁਦਾ ਦਾ ਆਪਣਾ ਘਰ ਹੈ, ਕੋਈ ਵੀ ਆ ਜਾ ਸਕਦਾ ਹੈ। ਤੁਸੀਂ ਇੱਥੇ ਥੋੜੀ ਦੇਰ ਬੈਠ ਸਕਦੇ ਹੋ। ਕੁਝ ਘੜੀ ਆਰਾਮ ਕਰਕੇ ਜਦੋਂ ਸਭ ਸਹਿਜ ਹੋ ਗਿਆ, ਤਦ ਭਾਈ ਜੈਤੇ ਨੇ ਸੂਫੀ ਫਕੀਰ ਨੂੰ ਸਾਰੀ ਦਿੱਲੀ ਵਾਲੀ ਘਟਨਾ ਦੱਸੀ ਤੇ ਫਕੀਰ ਜ਼ਾਰੋ ਜ਼ਾਰ ਰੋਣ ਲੱਗਾ ਤੇ ਨਾਲ ਹੀ ਸਲਤਨਤ ਦੇ ਗਰਕ ਜਾਣ ਦੀਆਂ ਦੁਆਵਾਂ ਕਰਨ ਲੱਗਾ। ਫਕੀਰ ਨੇ ਸੰਜੀਦਗੀ ਨਾਲ ਕਿਹਾ, ਇੱਥੇ ਨਗਰ ਵਿੱਚ ਕਿਸ਼ਨਪਾਲ ਮੇਰੇ ਜਾਣ ਪਹਿਚਾਣ ਵਾਲਾ ਹੈ, ਉਹਦੇ ਘਰੋਂ ਤੁਹਾਨੂੰ ਪ੍ਰਸ਼ਾਦਾ ਪਾਣੀ ਮਿਲ ਜਾਵੇਗਾ। ਜੇ ਇੱਥੇ ਮੰਗਵਾਉਣਾ ਹੈ ਤਾਂ ਮੈਂ ਸੁਨੇਹਾ ਘੱਲ ਦਿੰਨਾ, ਨਹੀਂ ਤਾਂ ਨਗਰ ਵਿੱਚ ਵੜਦਿਆਂ ਸਿੱਧੇ ਹੱਥ ਉਹਦਾ ਮਕਾਨ ਹੈ। ਤੁਸੀਂ ਇੱਥੇ ਬਹੁਤੀ ਦੇਰ ਨਾ ਰੁਕੋ। ਰਸਤੇ ਤੋਂ ਕੋਈ ਵੀ ਲੰਘਦਾ ਟੱਪਦਾ ਰਾਹੀ ਕਿਸੇ ਵੀ ਵੇਲੇ ਆ ਸਕਦਾ ਹੈ ਤੇ ਫੇਰ ਤੁਹਾਡੇ ਤੋਂ ਸਵਾਲ ਜਵਾਬ ਕਰੇਗਾ। ਸਾਈਂ ਜੀ ਦੀ ਤਜਵੀਜ਼ ਨੂੰ ਮੰਨ ਕੇ ਭਾਈ ਜੈਤੇ ਨੇ ਫਕੀਰ ਸਾਈਂ ਦਾ ਧੰਨਵਾਦ ਕੀਤਾ ਤੇ ਨਗਰ ਬਾਗਪਤ ਨੂੰ ਵਧੇ। ਇਹਨਾਂ ਸਿੱਖਾਂ ਨੇ ਬੂਹੇ ਅੱਗੇ ਜਾ ਕੇ ਦਸਤਕ ਦਿੱਤੀ। ਕੰਨ ਚੁਕੰਨੇ ਹਨ, ਹਰ ਖਤਰੇ ਨੂੰ ਕੋਹਾਂ ਦੂਰ ਤੋਂ ਹੀ ਸੁਣਿਆ ਜਾ ਸਕਦਾ ਹੈ।
ਬੂਹਾ ਖੁੱਲ੍ਹਿਆ ਤੇ ਸਾਹਮਣੇ ਵਾਲਾ ਇਹਨਾਂ ਦੇ ਪਹਿਰਾਵੇ ਦੇਖ ਕੇ ਡਰ ਗਿਆ ਕਿ ਇਸ ਵੇਲੇ ਮੁਗਲੀਆ ਸਲਤਨਤ ਦੇ ਸੇਵਕ ਮੇਰੇ ਬੂਹੇ ਅੱਗੇ ਕਿਵੇਂ? ਉਸ ਦੀ ਪਰੇਸ਼ਾਨੀ ਵੇਖਦਿਆਂ ਭਾਈ ਉਹਦਾ ਬੋਲਿਆ, ਭਾਈ ਜੀ, ਅਸੀਂ ਗੁਰੂ ਦੇ ਸਿੱਖ ਹਾਂ। ਤੂੰ ਡਰ ਨਾ ਕਿਸ਼ਨਪਾਲ, ਸਾਨੂੰ ਸਾਈਂ ਫਕੀਰ ਨੇ ਤੇਰਾ ਪਤਾ ਦਿੱਤਾ ਹੈ। ਇਹ ਸੁਣ ਕੇ ਕਿਸ਼ਨਪਾਲ ਦੇ ਸਾਹ ਵਿੱਚ ਸਾਹ ਆਏ ਤੇ ਉਹ ਬੋਲਿਆ, ਧੰਨ ਭਾਗ ਮੇਰੇ, ਧੰਨ ਗੁਰੂ ਦੇ ਸਿੱਖ, ਆਓ ਅੰਦਰ ਲੰਘ ਆਓ। ਕਹਿੰਦਾ ਹੋਇਆ ਇੱਕ ਪਾਸੇ ਹੋ ਕੇ ਕਿਸ਼ਨਪਾਲ ਲਾਂਘਾ ਦਿੰਦਾ ਹੈ। ਅਸੀਂ ਇੱਥੋਂ ਜਲਦੀ ਜਾਣਾ ਹੈ, ਬਸ ਕੁਝ ਦੇਰ ਹੀ ਰੁਕਣਾ ਹੈ। ਭਾਈ ਜੈਤੇ ਨੇ ਅੰਦਰ ਆਉਂਦਿਆਂ ਹੀ ਗੱਲ ਨਿਖਾਰ ਦਿੱਤੀ। ਕਿਸ਼ਨਪਾਲ ਸਾਰਿਆਂ ਲਈ ਵਿਛਾਈ ਦਾ ਪ੍ਰਬੰਧ ਕਰਦਾ ਬੋਲਿਆ, ਤੁਸੀਂ ਹੁਣੇ ਆਏ ਹੋ ਤੇ ਜਾਣ ਦੀਆਂ ਗੱਲਾਂ ਵੀ ਕਰਦੇ ਹੋ? ਕੋਈ ਗੁਰੂ ਦੀ ਗੱਲ ਸੁਣਾ ਦਿਓ। ਅੱਜ ਮਸਾਂ ਮਸਾਂ ਤੁਸੀਂ ਚਰਨ ਪਾਏ ਨੇ, ਆਰਾਮ ਨਾਲ ਬੈਠੋ ਤੇ ਗੁਰੂ ਘਰ ਦੀ ਕੋਈ ਗੱਲ ਸੁਣਾਓ। ਮੈਂ ਪਹਿਲਾਂ ਗਰਮ ਦੁੱਧ ਲਿਆਉਣਾ ਤੁਹਾਡੇ ਲਈ। ਬਿਨਾਂ ਦੇਰ ਕੀਤੇ ਕਿਸ਼ਨਪਾਲ ਦੁੱਧ ਲੈ ਆਇਆ ਤੇ ਸਿੱਖਾਂ ਕੋਲ ਬੈਠ ਗਿਆ। ਉਸ ਦੀ ਸੇਵਾ ਭਾਵਨਾ ਵੇਖ ਭਾਈ ਜੈਤਾ ਜੀ ਨੇ ਸਾਰੀ ਦਿੱਲੀ ਦੀ ਵਿਥਿਆ ਸੁਣਾ ਦਿੱਤੀ। ਕਿਸ਼ਨਪਾਲ ਦੀਆਂ ਅੱਖਾਂ ਵਿੱਚੋਂ ਬੇਰੋਕ ਹੰਝੂਆਂ ਦੀ ਧਾਰ ਵਗ ਰਹੀ ਸੀ। ਭਾਈ ਜੈਤੇ ਤੋਂ ਦਿੱਲੀ ਦੀ ਸਾਰੀ ਵਿਥਿਆ ਸੁਣ ਕੇ ਕਿਸ਼ਨਪਾਲ ਨੇ ਗੁਰੂ ਸਾਹਿਬ ਦਾ ਸੀਸ ਆਦਰ ਸਹਿਤ ਭਾਈ ਜੈਤਾ ਜੀ ਤੋਂ ਲੈ ਲਿਆ ਤੇ ਉਸ ਨੂੰ ਸਾਫ਼ ਕਰਨ ਲੱਗੇ। ਹੁਣ ਘਰ ਵਿੱਚ ਜੋ ਕੁਝ ਵੀ ਖਾਣ ਪੀਣ ਨੂੰ ਸੀ ਉਹ ਸਭ ਸਾਹਮਣੇ ਪਿਆ ਸੀ, ਪਰ ਹੁਣ ਭੁੱਖ ਨਹੀਂ ਸੀ। ਭਾਈ ਨਨੂਆ ਤੇ ਭਾਈ ਉਦਾ ਥੱਕੇ ਹੋਣ ਕਰਕੇ ਕੁਝ ਦੇਰ ਅੱਖ ਲਾ ਲੈਂਦੇ ਤੇ ਫਿਰ ਉੱਠ ਪੈਂਦੇ ਨੇ। ਘਬਰਾਓ ਨਾ, ਇੱਥੇ ਤੁਹਾਨੂੰ ਕੋਈ ਖਤਰਾ ਨਹੀਂ, ਜਿੰਨੀ ਦੇਰ ਚਾਹੋ ਰੁਕ ਸਕਦੇ ਹੋ। ਕੁਝ ਘੜੀ ਹੋਰ ਆਰਾਮ ਕਰ ਲਵੋ, ਮੈਨੂੰ ਗੁਰੂ ਸਾਹਿਬ ਦੇ ਸੀਸ ਦੀ ਸੇਵਾ ਦਾ ਮੌਕਾ ਮਿਲ ਜਾਏਗਾ। ਇਹ ਕਹਿੰਦਾ ਕਿਸ਼ਨਪਾਲ ਸੀਸ ਨੂੰ ਫੇਰ ਤੋਂ ਸਾਫ਼ ਕਰਨ ਲੱਗਾ। ਭਾਈ ਜੀ, ਸਾਡੇ ਕੋਲ ਇੰਨਾ ਸਮਾਂ ਨਹੀਂ ਕਿ ਅਸੀਂ ਹੋਰ ਰੁਕ ਸਕੀਏ। ਕੀ ਪਤਾ ਮੁਗਲ ਫੌਜ ਪਿੱਛੇ ਚੜ੍ਹੀ ਆਉਂਦੀ ਹੋਵੇ। ਬਾਹਰ ਮੌਸਮ ਵੀ ਖਰਾਬ ਹੋ ਰਿਹਾ ਹੈ। ਭਾਈ ਜੈਤੇ ਨੇ ਆਪਣੀ ਚਿੰਤਾ ਜ਼ਾਹਰ ਕਰਦਿਆਂ ਕਿਹਾ।
ਬਾਹਰ ਮੀਂਹ ਰੁਕ-ਰੁਕ ਕੇ ਪੈ ਰਿਹਾ ਸੀ ਤੇ ਮੌਸਮ ਦੀ ਖੱਜਲ ਖੁਆਰੀ ਦੀ ਚਿੰਤਾ ਕਰਦਿਆਂ ਇਹਨਾਂ ਨੇ ਉੱਠ ਕੇ Anandpur sahib ਵੱਲ ਵਧਣ ਲਈ ਕਿਸ਼ਨਪਾਲ ਤੋਂ ਆਗਿਆ ਮੰਗੀ। ਪ੍ਰੇਮ ਵਿੱਚ ਭਿੱਜਿਆ ਤੇ ਗੁਰੂ ਸਾਹਿਬ ਦੇ ਸੀਸ ਦੀ ਸੇਵਾ ਕਰਦਾ ਹੋਇਆ ਕਿਸ਼ਨਪਾਲ ਆਖਦਾ ਹੈ, ਥੋੜੀ ਦੇਰ ਹੋਰ ਰੁਕ ਜਾਂਦੇ, ਮੈਂ ਹੋਰ ਸੇਵਾ ਕਰ ਲੈਂਦਾ, ਪਰ ਚਲੋ ਇਹ ਵੀ ਸ਼ੁਕਰ ਹੈ ਜਿੰਨਾ ਸਮਾਂ ਗੁਰੂ ਸਾਹਿਬ ਨੇ ਬਖਸ਼ਿਆ। ਭਾਈ ਜੈਤੇ ਨੂੰ ਗੁਰੂ ਸਾਹਿਬ ਦਾ ਸੀਸ ਹਵਾਲੇ ਕਰਦੇ ਹੋਏ ਕਿਸ਼ਨਪਾਲ ਭਰੇ ਗਲ ਨਾਲ ਬੋਲਿਆ, ਮੈਂ ਤੁਹਾਨੂੰ ਅੱਗੇ ਤੱਕ ਛੱਡ ਕੇ ਆਵਾਂ, ਜਿਸ ਨੂੰ ਇਹ ਤਿੰਨੋਂ ਮਨਾ ਨਾ ਕਰ ਸਕੇ। ਭਾਵੇਂ ਹੁਣ ਦਿਨ ਚੜ੍ਹ ਆਇਆ ਹੈ, ਪਰ ਸੰਘਣੇ ਬੱਦਲਾਂ ਕਾਰਨ ਅਜੇ ਵੀ ਹਨੇਰਾ ਹੀ ਜਾਪਦਾ ਹੈ। ਮੀਂਹ ਪੈਣ ਕਰਕੇ ਰਸਤੇ ਤੇ ਚਿੱਕੜ ਹੋ ਗਿਆ ਹੈ ਤੇ ਘੋੜਿਆਂ ਦੀ ਚਾਲ ਮੱਧਮ ਪੈਣ ਲੱਗੀ। ਗੁਰੂ ਸਾਹਿਬ ਦੇ ਸੀਸ ਉੱਪਰ ਲਪੇਟੀ ਚਾਦਰ ਵੀ ਭਿੱਜ ਗਈ, ਜਿਸ ਕਰਕੇ ਹੁਣ ਉਸ ਵਿੱਚੋਂ ਲਹੂ ਰੰਗੇ ਤੁਪਕੇ ਡਿੱਗ ਰਹੇ ਸਨ। ਭਾਈ ਜੈਤਾ ਜਲਦੀ ਤੋਂ ਜਲਦੀ ਅਨੰਦਪੁਰ ਦੀ ਜੂਹ ਵਿੱਚ ਦਾਖਲ ਹੋਣਾ ਚਾਹੁੰਦਾ ਸੀ। ਭਾਈ ਉਦੇ ਨੇ ਕਿਸ਼ਨਪਾਲ ਨੂੰ ਕਿਹਾ, ਕਿਸ਼ਨਪਾਲ ਜੀ, ਤੁਸੀਂ ਹੁਣ ਵਾਪਸ ਪਰਤ ਜਾਓ, ਸਾਡੇ ਕਰਕੇ ਤੁਸਾਂ ਤੇ ਕੋਈ ਵਿਪਤਾ ਨਾ ਆ ਜਾਵੇ। ਅੱਗੇ ਰਸਤਾ ਕਠਨ ਹੈ ਤੇ ਅਸਾਂ ਨੂੰ ਤੇਜ਼ੀ ਕਰਨੀ ਪਵੇਗੀ। ਇਹ ਸੁਣਦਿਆਂ ਕਿਸ਼ਨਪਾਲ ਵਿੰਗੇ ਟੇਢੇ ਰਸਤਿਆਂ ਬਾਰੇ ਤਿੰਨਾਂ ਘੋੜਸਵਾਰਾਂ ਨੂੰ ਦੱਸਦਾ ਹੈ, ਤੁਸੀਂ ਇਹਨਾਂ ਪਗਡੰਡੀਆਂ ਤੇ ਛੋਟੇ ਰਸਤਿਆਂ ਤੋਂ ਜਲਦੀ ਜਾ ਸਕਦੇ ਹੋ। ਹੋ ਸਕਦਾ ਹੈ ਵੱਡੇ ਰਸਤੇ ਤੇ ਮੁਗਲ ਸਿਪਾਹੀ ਨਾਕਾ ਲਾ ਕੇ ਖੜੇ ਹੋਵਣ। ਜਿੰਨੀ ਦੇਰ ਤਿੰਨੋਂ ਅੱਖਾਂ ਤੋਂ ਓਹਲੇ ਨਹੀਂ ਹੋ ਗਏ, ਉਨੀ ਦੇਰ ਕਿਸ਼ਨਪਾਲ ਨੇ ਪਿੱਠ ਨਹੀਂ ਫੇਰੀ। ਆਪਣੇ ਘੋੜੇ ਤੋਂ ਉਤਰ ਕੇ ਭਾਈ ਜੈਤੇ ਦੇ ਘੋੜੇ ਦੀਆਂ ਪੌੜਾਂ ਦੀ ਗਿੱਲੀ ਮਿੱਟੀ ਦਾ ਤਿਲਕ ਆਪਣੇ ਮੱਥੇ ਲਾਉਂਦਾ ਹੈ ਤੇ ਉਦਾਸ ਬਾਗਪਤ ਪਰਤ ਜਾਂਦਾ ਹੈ। ਸੂਰਜ ਦੀ ਲਾਲੀ ਸਿਖਰਾਂ ਤੇ ਹੈ। ਇਹ ਘੋੜਸਵਾਰ ਵੀ ਸਿੱਧਾ ਰਾਹ ਛੱਡ ਕੇ ਵਣਾਂ ਤੇ ਝਾੜੀਆਂ ਵਿੱਚ ਦੀ ਹੁੰਦੇ ਹੋਏ ਤਰਾਵੜੀ ਵੱਲ ਨੂੰ ਜਾ ਰਹੇ ਨੇ। ਘੋੜੇ ਦੀਆਂ ਵਾਂਗਾਂ ਕੱਸਦਿਆਂ ਭਾਈ ਨਨੂਆ ਕਹਿੰਦਾ ਹੈ, ਭਾਈ ਜੀ, ਆਪਾਂ ਜਲਦੀ ਤੋਂ ਜਲਦੀ ਦੇਵਾਰਾਮ ਕੋਲ ਪਹੁੰਚਣਾ ਹੈ ਤੇ ਉਸ ਕੋਲ ਹੀ ਇਹ ਚਾਦਰ ਧਵਾ ਲਵਾਂਗੇ। ਹਾਂ, ਜੇ ਅੱਜ ਅਸੀਂ ਕਰਨਾਲ ਪਹੁੰਚ ਗਏ ਤਾਂ ਸਮਝ ਲਵੋ ਅੱਧਾ ਪੰਧ ਮੁਕਾ ਲਿਆ।
ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ।